ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਬੜੇ ਹੀ ਈਜ਼ੀ ਤਰੀਕੇ ਨਾਲ ਗਾਜਰ ਦਾ ਮੁਰੱਬਾ ਬਣਾਵਾਂਗੇ। ਬੜਾ ਹੀ ਆਸਾਨ ਔਰ 10 ਮਿੰਟ 'ਚ ਬਣ ਜਾਂਦਾ। ਦੇਖੋ, ਮੈਂ ਪਹਿਲਾਂ ਲਈਆਂ ਇਹ ਗਾਜਰਾਂ। ਆਪਾਂ ਥੋੜ੍ਹਾ ਜਿਹਾ ਹੀ ਬਣਾਵਾਂਗੇ ਕਿਉਂਕਿ ਮਿੱਠਾ ਜ਼ਿਆਦਾ ਅੱਜ ਕੱਲ੍ਹ ਕੋਈ ਖਾਂਦਾ ਨਹੀਂ। ਮੈਂ ਬਣਾ ਕੇ ਤੁਹਾਨੂੰ ਦਿਖਾਵਾਂਗੀ। ਇਹ ਆਪਾਂ ਪਹਿਲਾਂ ਗਾਜਰਾਂ ਛਿੱਲ ਲੈਣੀ ਹੈ। ਇਹ ਦੇਖੋ ਜੀ, ਇਹ ਗਾਜਰਾਂ ਨੂੰ ਪਹਿਲਾਂ ਆਪਾਂ ਨੇ ਛਿੱਲ ਲੈਣਾ ਤੇ ਉਸ ਤੋਂ ਬਾਅਦ ਇਹਨਾਂ ਦੇ ਪੀਸਿਸ ਕਰ ਲਾਂਗੇ ਛੋਟੇ ਛੋਟੇ। ਇਹ ਦੇਖੋ ਜੀ, ਇਹਨਾਂ ਨੂੰ ਆਪਾਂ ਨੇ ਇਹ ਛਿੱਲ ਕੇ ਤੇ ਇਹ ਵਾਸ਼ ਕਰ ਲਾਂਗੇ ਆਪਾਂ ਇਹਨਾਂ ਨੂੰ। ਇਹ ਆਪਾਂ ਇਹਨਾਂ ਦੇ ਤਕਰੀਬਨ 2-2 ਇੰਚ ਦੇ ਪੀਸਿਸ ਕਰ ਲਾਂਗੇ। ਇਹ ਦੇਖੋ ਜੀ, ਠੀਕ ਹੈ। ਇਹ ਦੇਖੋ, ਅੱਜ ਕੱਲ੍ਹ ਗਾਜਰ ਵੀ ਬਹੁਤ ਅੱਛੀ ਆ ਰਹੀ ਹੈ, ਐਨ ਰੈੱਡ ਕਲਰ ਦੀ ਔਰ ਜੂਸੀ, ਮਿੱਠੀ, ਬੜੀ ਸਵਾਦ। ਬਸ ਹੁਣ ਲਾਸਟ ਡੇਜ਼ ਹੀ ਹੈ ਗਾਜਰਾਂ ਦੇ ਵੀ। ਇਹ ਦੇਖੋ ਜੀ, ਇਹ ਆਪਾਂ ਨੇ, ਇਹ ਮੋਟੀ ਗਾਜਰ ਹੈ ਤਾਂ ਥੋੜ੍ਹਾ ਜਿਹਾ ਵਿੱਚੋਂ ਆਪਾਂ ਇਸ ਤਰ੍ਹਾਂ ਕਰ ਲੈਣਾ, ਠੀਕ ਹੈ। ਹੁਣ ਇਹ ਸਾਰੀਆਂ ਗਾਜਰਾਂ ਨੂੰ ਆਪਾਂ, ਇਹ ਦੇਖੋ ਜੀ, ਫੋਰਕ ਨਾਲ ਇਸ ਤਰ੍ਹਾਂ ਹੋਲ ਕਰ ਲਾਂਗੇ। ਦੇਖੋ, ਇਹ ਇਸ ਤਰ੍ਹਾਂ, ਤਾਂ ਕਿ ਇਹਦੇ ਵਿੱਚ ਜਿਹੜਾ ਨਾ ਰਸ ਅੱਛੀ ਤਰ੍ਹਾਂ ਚੀਨੀ ਦਾ ਰਚ ਜਾਏ। ਆਹ ਦੇਖੋ ਜੀ, ਧਿਆਨ ਨਾਲ ਕਰਨਾ ਤਾਂ ਕਿ ਇਹ ਹੱਥ ਵਿੱਚ ਨਾ ਲੱਗੇ। ਇਹ ਇਸ ਤਰ੍ਹਾਂ ਇਹਨਾਂ ਸਾਰਿਆਂ ਨੂੰ ਆਪਾਂ ਨੇ, ਮੈਂ ਤਾਂ ਇਹਨੂੰ ਪੱਛਣਾ ਕਹਿੰਦੀ ਹਾਂ, ਪੱਛ ਲਓ, ਤੇ ਤੁਸੀਂ ਜੋ ਵੀ ਕਹਿੰਦੇ ਹੋ ਦੱਸਿਓ ਮੈਨੂੰ ਸਗੋਂ ਕਮੈਂਟ ਵਿੱਚ ਕਿ ਕੀ ਕਹਿੰਦੇ ਹੋ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਇਹਨੂੰ ਕਰੀ ਜਾਣਾ ਹੈ ਸਾਰੇ ਪਾਸਿਆਂ ਤੋਂ ਚੰਗੀ ਤਰ੍ਹਾਂ। ਆਹ ਦੇਖੋ, ਦੇਖੋ ਜੀ, ਇਸ ਤਰ੍ਹਾਂ। ਇਹ ਅਸੀਂ ਸਾਰੀਆਂ ਗਾਜਰਾਂ ਨੂੰ ਇਸ ਤਰ੍ਹਾਂ ਗੂੰਦ ਲਿਆ ਤੇ ਹੁਣ ਇਹਨੂੰ ਆਪਾਂ ਕੁੱਕਰ 'ਚ ਪਾ ਦਾਂਗੇ। ਇਹ ਬਣਾਉਣ ਲਈ ਤਾਂ 5 ਮਿੰਟ ਹੀ ਲੱਗਦੇ ਆ ਬਸ। ਪਹਿਲਾਂ ਅਸੀਂ ਇਹਨੂੰ ਗੋਂਦ ਕੇ ਇਸ ਤਰ੍ਹਾਂ ਤੇ ਇਹਦੇ ਵਿੱਚ ਤਕਰੀਬਨ ਜਿੰਨੀਆਂ ਗਾਜਰਾਂ ਹੈ, ਆਲਮੋਸਟ ਓਨੀ ਹੀ ਚੀਨੀ ਪਾ ਦਾਂਗੇ। ਇਹ ਦੇਖੋ, ਇਹਦੇ ਵਿੱਚ ਚੀਨੀ ਪਾ ਕੇ ਤੇ ਆਪਾਂ ਇਹਨੂੰ ਕੁੱਕਰ 'ਚ ਹੀ ਮੈਂ ਬਣਾਵਾਂਗੀ ਤੇ ਇਹਨੂੰ 4-5 ਘੰਟੇ ਤੁਸੀਂ ਇਸੇ ਤਰ੍ਹਾਂ ਇਹਨੂੰ ਰੱਖ ਦਿਓ। ਇਹ ਚੀਨੀ ਵੀ ਘੁਲ ਜਾਏਗੀ ਤੇ ਇਹਦੇ ਵਿੱਚ ਚੀਨੀ ਸਾਰੀ ਰਚ ਜਾਏਗੀ, ਮਿਠਾਸ ਵੀ ਹੋ ਜਾਏਗੀ। ਤੇ 4-5 ਘੰਟੇ ਰੱਖ ਲਓ, ਚਾਹੇ ਤੁਸੀਂ ਰਾਤ ਨੂੰ ਇਹਨੂੰ ਕਰਕੇ ਇਸ ਤਰ੍ਹਾਂ ਚੀਨੀ ਪਾ ਕੇ ਰੱਖ ਦਿਓ ਤੇ ਫਿਰ 4-5 ਘੰਟੇ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ। ਇਹ ਦੇਖੋ ਜੀ, ਸਾਡੀਆਂ ਇਹ ਗਾਜਰਾਂ 5-6 ਘੰਟੇ ਆਪਾਂ ਨੇ ਚੀਨੀ 'ਚ ਪਾ ਕੇ ਜਿਹੜੀਆਂ ਰੱਖੀਆਂ ਸੀ, ਕੁੱਕਰ ਵਿੱਚ ਮੁਰੱਬਾ ਬਣਾਉਣਾ ਆਪਾਂ ਨੇ ਜਿਹੜਾ। ਤੇ ਇਹ ਦੇਖੋ, ਇਹਦੇ ਵਿੱਚ ਇੰਨਾ ਪਾਣੀ ਛੋੜਤਾ ਇਹਨਾਂ ਨੇ। ਹੁਣ ਆਪਾਂ ਗੈਸ ਔਨ ਕਰਕੇ ਤੇ ਗੈਸ ਉੱਤੇ ਰੱਖ ਦਾਂਗੇ ਇਹਨੂੰ। ਤੇ ਇਹਨੂੰ ਆਪਾਂ ਹੁਣ ਬੰਦ ਕਰਕੇ ਦੋ ਵਿਸਲ ਹੋਣ ਤੱਕ ਇਹਨੂੰ ਆਪਾਂ ਰੱਖਾਂਗੇ ਗੈਸ ਤੇ। ਤੇ ਇਹ ਦੇਖੋ, ਹਾਂਜੀ, ਸਾਡੀਆਂ ਇਹ ਵਿਸਲ ਹੋ ਗਈਆਂ ਸ਼ੁਰੂ। ਹੁਣ ਆਪਾਂ 2 ਕੁ ਮਿੰਟ ਇਹਨੂੰ ਸਿਮ ਤੇ ਰੱਖਾਂਗੇ। ਸਿਮ ਤੇ ਵੀ ਵਿਸਲ ਹੋ ਰਹੀ ਹੈ, ਕੋਈ ਨਹੀਂ, ਸਟੀਮ ਵਿੱਚ ਇਕੱਠੀ ਹੋ ਜਾਂਦੀ ਹੈ ਨਾ।
ਬਸ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਠੰਡਾ ਹੋਣ ਤੱਕ, ਤੇ ਫਿਰ ਆਪਾਂ ਖੋਲ੍ਹਦੇ ਹਾਂ, ਠੰਡਾ ਹੋ ਜਾਏ। ਹਾਂਜੀ, ਹੁਣ ਇਹ ਸਾਡਾ ਸਟੀਮ ਖਤਮ ਹੋ ਗਈ। ਤਾਂ ਦੇਖੋ, ਆਪਾਂ ਹੁਣ ਇਹਨੂੰ ਖੋਲ੍ਹਾਂਗੇ ਤੇ ਇਹ ਸਾਡਾ ਮੁਰੱਬਾ ਤਿਆਰ ਹੈ। ਇਹਦੇ ਵਿੱਚ ਨਾ ਥੋੜ੍ਹਾ ਜਿਹਾ, ਪੰਜ ਚਾਰ ਬੂੰਦਾਂ ਨਿੰਬੂ ਦੇ ਰਸ ਦੀਆਂ ਵੀ ਪਾ ਸਕਦੇ ਹਾਂ ਆਪਾਂ। ਜਿਹੜੀ ਚਾਸ਼ਨੀ ਹੈ ਫਿਰ ਉਹ ਜੰਮਦੀ ਨਹੀਂ। ਤੇ ਮੈਂ ਨਹੀਂ ਪਾਇਆ ਕਿਉਂਕਿ ਮੈਂ ਤਾਂ ਥੋੜ੍ਹਾ ਜਿਹਾ ਹੀ ਬਣਾਇਆ ਸੀ। ਜੇ ਤੁਸੀਂ ਰੱਖਣਾ, ਜ਼ਿਆਦਾ ਬਣਾਉਣਾ ਤਾਂ ਉਹ ਪਾ ਸਕਦੇ ਹੋ। ਇਹ ਦੇਖੋ ਜੀ, ਇਹ ਸਾਡਾ ਗਾਜਰ ਦਾ ਮੁਰੱਬਾ ਤਿਆਰ ਹੈ। ਤੇ ਜ਼ਰੂਰ ਬਣਾ ਕੇ ਦੇਖੋ, ਕਿਉਂਕਿ ਗਾਜਰਾਂ ਤਾਂ ਸਰਦੀਆਂ ਦੇ ਸੀਜ਼ਨ ਵਿੱਚ ਹੀ ਅਵੇਲੇਬਲ ਹੁੰਦੀਆਂ, ਤਾਂ ਇਹਦਾ ਇੱਕੋ ਗਾਜਰ ਦਾ ਹਲਵਾ ਖਾ ਖਾ ਕੇ ਵੀ ਬੰਦਾ ਅੱਕ ਜਾਂਦਾ ਹੈ। ਤੇ ਇਸ ਲਈ ਇਹਦੇ ਵਿੱਚ ਇਹ ਜ਼ਰੂਰ ਯੂਜ਼ ਕਰਨਾ ਚਾਹੀਦਾ ਕਿਸੇ ਵੀ ਰੂਪ ਵਿੱਚ। ਇਹਦੇ ਵਿੱਚ, ਗਾਜਰ ਵਿੱਚ ਜਿਹੜੇ ਐਂਟੀਆਕਸੀਡੈਂਟ ਹੁੰਦੇ ਆ, ਉਹ ਸਾਨੂੰ ਕੈਂਸਰ ਤੋਂ ਬਚਾਉਂਦੇ ਆ, ਸਾਡੀ ਸਕਿਨ ਨੂੰ ਬਹੁਤ ਅੱਛਾ ਕਰਦੇ ਆ, ਵਿਟਾਮਿਨ ਏ ਹੁੰਦਾ ਹੈ, ਅੱਖਾਂ ਲਈ ਬਹੁਤ ਅੱਛਾ ਹੈ ਤੇ ਇਮਿਊਨਿਟੀ ਮਜ਼ਬੂਤ ਹੁੰਦੀ ਹੈ ਸਾਡੀ ਇਹਦੇ ਨਾਲ, ਤੇ ਸਾਡੀ ਉਮਰ ਦਾ ਵੀ ਵਧਣ ਤੋਂ ਰੋਕਦਾ ਹੈ। ਸਕਿਨ ਇੰਨੀ ਵਧੀਆ ਹੋ ਜਾਂਦੀ ਹੈ ਕਿ ਆਹ ਦੇਖੋ ਜੀ, ਇਹ ਦੇਖੋ, ਸਾਡਾ ਇਹ ਮੁਰੱਬਾ ਤਿਆਰ ਹੋ ਗਿਆ ਤੇ ਇਹ ਦੇਖੋ ਕਿੰਨਾ ਸੌਫਟ ਹੈ ਨਾ। ਉਂਝ ਆਪਾਂ ਕੜਾਹੀ 'ਚ ਬਣਾਉਂਦੇ ਹਾਂ, ਕਿੰਨਾ ਟਾਈਮ ਲੱਗਦਾ ਹੈ, ਤੇ ਇਹ ਦੇਖੋ ਬਹੁਤ ਅੱਛਾ ਬਣਦਾ ਹੈ। ਆਹ ਦੇਖੋ ਜੀ, ਚਲੋ ਤਾਂ ਦੇਖਦੇ ਆਪਾਂ, ਟੇਸਟ ਬਹੁਤ ਅੱਛਾ ਹੈ। ਮਜ਼ਾ ਆ ਗਿਆ, ਬਹੁਤ ਸਵਾਦ ਹੈ। ਆਪ ਵੀ ਖਾਓ ਤੇ ਬੱਚਿਆਂ ਨੂੰ ਵੀ ਖਿਲਾਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਜਿਹੜੇ ਨਵੇਂ ਆ, ਸਬਸਕ੍ਰਾਈਬ ਕਰਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਠੀਕ ਹੈ ਜੀ, ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ ਸਭ ਨੂੰ। ਸਤਿ ਸ਼੍ਰੀ ਅਕਾਲ।